ਮੈਂ ਇਹਦੇ 'ਚ ਪ੍ਰਸ਼ਾਸਨ ਦੀ ਗਲਤੀ ਸਮਝਦਾ।
ਹੂੰ।
ਜੇ ਪ੍ਰਸ਼ਾਸਨ ਆਪਣੇ ਅਧਿਕਾਰੀ, ਪੁਲਿਸ ਅਧਿਕਾਰੀ ਜਾਂ ਸਾਰੇ ਇੱਥੇ ਇੱਕ, ਜਿਵੇਂ ਹੁਣ ਤੁਸੀਂ ਦੇਖਿਆ, ਲੇਟੈਸਟ ਨਿਊਜ਼ ਸੁਣੀ ਹੈ ਬਾਤ ਕੈਸਲ ਵਿੱਚ, ਉੱਥੇ ਵੀ ਇਹ ਕਿ ਅਸਲੇ ਲੈ ਕੇ ਜਾਣਾ, ਜੇ ਪ੍ਰਸ਼ਾਸਨ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਏਗਾ ਤੇ ਗਲਤ ਕੰਮ ਕਿੱਦਾਂ ਹੋ ਸਕਦਾ ਹੈ?
ਹੂੰ। ਹੂੰ। ਹੂੰ।
ਹੁਣ ਤੁਸੀਂ ਇੱਥੇ ਵੀ ਦੇਖ ਰਹੇ ਹੋ, ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਖੜਾ ਹੈ ਪਾਰਕ 'ਚ?
ਨਹੀਂ ਹੈ।
ਜਦੋਂ ਇੱਥੇ ਕੋਈ ਵਾਰਦਾਤ ਹੋ ਜਾਏਗੀ ਤਾਂ ਖੜਨਗੇ।
ਹੂੰ।
ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਵੀ ਹਾਂ, ਆਪਾਂ ਸਿਕਿਉਰਿਟੀ ਲਾਈਏ, ਕੋਈ ਜ਼ਿੰਮੇਵਾਰੀ ਲਾਈਏ, ਦੇਖੀਏ ਵੀ ਗਲਤ ਬੰਦਾ ਕਿਹੜਾ ਹੈ, ਉਹਨੂੰ ਫੜੀਏ ਵੀ ਤੂੰ ਗਲਤ ਕਿਉਂ ਕੰਮ ਕਰ ਰਿਹਾ ਹੈ।
ਹੂੰ। ਬਿਲਕੁਲ।
ਜੇ ਇੱਕ ਨੂੰ ਫੜਾਂਗੇ ਤੇ ਦਸ ਸੁਧਰਨਗੇ ਨਾ।
ਹੂੰ।
ਜੇ ਅਸੀਂ ਇੱਕ ਨੂੰ ਨਹੀਂ ਫੜਾਂਗੇ ਤੇ ਦਸ ਹੋਰ ਤਿਆਰ ਹੋ ਜਾਣਗੇ।
ਹੂੰ, ਸਹੀ ਗੱਲ ਆ।
ਪੰਜਾਬ ਦੇ ਮਾੜੇ ਹੀ ਹੈ।
ਹੂੰ।
ਪਰ ਜਦ ਤੋਂ ਇਹ ਭਗਵ- ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਦੋਂ ਤੋਂ ਹਾਲਾਤ ਤਾਂ ਦਿਨ ਪਰ ਦਿਨ ਮਾੜੇ ਹੁੰਦੇ ਜਾ ਰਹੇ ਆ।
ਹੂੰ।
ਇਹਨਾਂ ਨੇ ਕਿਹਾ ਸੀ ਜੀ ਨਸ਼ਾ ਖਤਮ ਕਰਾਂਗੇ, ਕਰਪਸ਼ਨ ਖਤਮ ਕਰਾਂਗੇ, ਉਲਟਾ ਨਸ਼ਾ ਵੀ ਵਧਿਆ, ਕਰਪਸ਼ਨ ਵੀ ਵਧੀ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਮਾਹੌਲ ਠੀਕ ਹੋਇਆ, ਵਿਗੜਿਆ ਹੀ ਹੈ, ਜਿਹੜੇ ਪਾਸੇ ਮਰਜ਼ੀ ਦੇਖ।
ਹੂੰ। ਹੂੰ। ਹੋਰ ਖਰਾਬ ਹੋ ਗਿਆ ਜ਼ਿਆਦਾ।
ਖਰਾਬ ਹੋਇਆ।
ਪੰਜ
ਪਤਾ ਹੀ ਕੋਈ ਨਹੀਂ ਕਿੱਥੇ ਕਿਸੇ ਨੇ ਕਿਸੇ ਮਾਰ ਜਾਣਾ, ਕੀ ਖੋਹ ਕੇ ਲੈ ਜਾਣਾ। ਅੱਜ ਕੱਲ੍ਹ ਇੰਨਾ ਅਤਿਆਚਾਰ ਹੋ ਰਿਹਾ ਕਿ ਆਦਮੀ ਨੂੰ ਵੀ ਬਹੁਤ ਡਰ ਹੋਇਆ ਪਿਆ ਤੇ ਲੜਕੀ ਦਾ ਆਪਾਂ ਬਾਹਰ ਕੱਢਣ ਜੋਗੇ।
ਠੀਕ ਹੈ।
ਜੋ ਆਪਣੀਆਂ ਧੀਆਂ ਭੈਣਾਂ, ਉਹਨਾਂ ਵਾਸਤੇ ਤਾਂ ਬਿਲਕੁਲ ਸੇਫਟੀ ਹੈ ਨਹੀਂ ਗੀ ਪੰਜਾਬ ਇਹ ਕੋਈ ਸ਼ੱਕ ਨਹੀਂ ਗਾ। ਤੁਸੀਂ ਦੇਖ ਲਓ, ਜਿੱਥੇ ਜੀ ਕਰਦਾ ਉੱਥੇ ਕੁੱਤੇ ਨਾਲੋਂ ਭੈੜੀ ਇਨਸਾਨ ਦੀ ਜੂਨ ਬਣਾ ਰੱਖੀ ਹੈ।
ਹੂੰ।
ਜਿੱਥੇ ਮਰਜ਼ੀ ਇਹ ਮਾਰ ਦਿਓ ਉਹਨੂੰ, ਜਿੱਥੇ ਮਰਜ਼ੀ ਫਾਹਾ ਦੇ ਦਿਓ।
ਹੂੰ।